ਉਸ ਸਮੇਂ ਉਹ ਪ੍ਰਮਾਤਮਾ ਦੇ ਨਾਲ ਉਸ ਤੋਂ ਪਹਿਲਾਂ ਇਤਨਾ ਦਾਅਵਾ ਬੰਨ੍ਹਦਾ ਹੈ ਕਿ ਮੈਨੂੰ ਮਨੁੱਖਾ ਜਨਮ ਦੇ ਤੇ ਮੈਂ ਮਨੁੱਖੇ ਜਾਮੇ ਦੇ ਵਿੱਚ ਜਾ ਕਰਕੇ ਤੇਰਾ ਸਵਾਸ ਸਵਾਸ ਸਿਮਰਨ ਕਰਾਂਗਾ, ਤੈਨੂੰ ਹਰ ਇੱਕ ਸਵਾਸ ਦੇ ਨਾਲ ਯਾਦ ਕਰਾਂਗਾ, ਕਿਉਂਕਿ ਚੁਰਾਸੀ ਲੱਖ ਜੂਨ ਹੈ। ਇਹ ਚੁਰਾਸੀ ਲੱਖ ਜੂਨ ਦੇ ਵਿੱਚ ਬਿਆਲੀ ਲੱਖ ਜੂਨ ਐਸੀ ਹੈ ਜਿਹੜੀ ਜਲ ਦੇ ਵਿੱਚ ਹੈ, ਤੇ ਬਿਆਲੀ ਲੱਖ ਜੂਨ ਹੈ ਜਿਹੜੀ ਉਹ ਜਲ ਤੋਂ ਬਾਹਰ ਹੈ। ਤੇ ਚੁਰਾਸੀ ਲੱਖ ਜੂਨ ਦਾ ਜਿਹੜਾ ਸਰਦਾਰ ਹੈ ਉਹ ਹੈ ਮਨੁੱਖਾ ਜਨਮ। ਸਭ ਤੋਂ ਸ੍ਰੇਸ਼ਟ ਜਿਹੜਾ ਜਨਮ ਹੈ ਉਹ ਮਨੁੱਖਾ ਜਨਮ ਹੈ। ਔਰ ਮਾਂ ਦੇ ਗਰਭ ਦੇ ਵਿੱਚ ਉਸ ਪਰਮਾਤਮਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਅਨੇਕਾਂ ਦਾਅਵੇ ਬੰਨ੍ਹਦਾ ਹੈ ਕਿ ਮੇਰੇ ਤੇ ਕਿਰਪਾ ਕਰੋ, ਮੈਨੂੰ ਇਸ ਕੁੰਭੀ ਨਰਕ ਦੇ ਵਿੱਚੋਂ ਕੱਢਣਾ ਕਰੋ, ਮੈਂ ਆਪ ਜੀ ਦਾ ਸਵਾਸ ਸਵਾਸ ਸਿਮਰਨ ਕਰਾਂਗਾ, ਆਪ ਜੀ ਨੂੰ ਯਾਦ ਕਰਾਂਗਾ। ਕਿਉਂਕਿ ਗੁਰਮੁਖ ਪਿਆਰਿਓ, ਜਿਹੜੀ ਚੁਰਾਸੀ ਲੱਖ ਜੂਨ ਹੈ, ਇਹਦੇ ਵਿੱਚ ਕਈ ਐਸੀਆਂ ਜੂਨਾਂ, ਨਖਿੱਧ ਜੂਨਾਂ ਨੇ ਜਿਹੜੀਆਂ ਆਪਾਂ ਵੀ ਆਪਾਂ ਅੱਖਾਂ ਦੇ ਨਾਲ ਤੱਕ ਕੇ ਇਹ ਕਹਿ ਦਿੰਦੇ ਆ ਕਿ ਇਹ ਵੀ ਜੂਨ ਹੈ ਇੱਕ, ਵੇਖੋ ਇਹ ਜੂਨ ਕਿਵੇਂ ਭੋਗ ਰਿਹਾ। ਚੁਰਾਸੀ ਲੱਖ ਜੂਨ ਦਾ ਨਾਮ ਜਿਹੜਾ ਗਿਣਨਾ ਬੜਾ ਕਠਿਨ ਹੈ, ਪਰ ਸਭ ਤੋਂ ਜੇ ਸਮਝਣ ਵਾਲੀ ਗੱਲ ਹੈ ਉਹ ਹੈ ਮਨੁੱਖ। ਮਨੁੱਖ ਇਹ ਸਮਝ ਵੀ ਸਕਦਾ ਹੈ, ਇਹ ਸਮਝਾ ਵੀ ਸਕਦਾ ਹੈ, ਇਹ ਕੁਛ ਕਰਨ ਦੀ ਸਮਰੱਥਾ ਵੀ ਰੱਖਦਾ ਹੈ, ਪਰ ਗੁਰਮੁਖੋ ਆਖਰਕਾਰ ਫੇਰ ਜੇ ਸਮਝਾਉਣਾ ਪੈਂਦਾ ਤੇ ਉਹ ਮਨੁੱਖ ਨੂੰ ਹੀ ਸਮਝਾਉਣਾ ਪੈਂਦਾ। ਜੇ ਬਾਅਦ ਵਿੱਚ ਸਮਝਾਉਣਾ ਪੈਂਦਾ ਨਾ, ਤੇ ਮਨੁੱਖ ਨੂੰ ਹੀ ਸਮਝਾਉਣਾ ਪੈਂਦਾ, ਹੋਰ ਕਿਸੇ ਜੂਨ ਨੂੰ ਸਮਝਾਉਣਾ ਨਹੀਂ ਪੈਂਦਾ। ਇਹ ਮਨੁੱਖ ਨੂੰ ਹੀ ਕਿਹਾ ਜਾਂਦਾ ਹੈ ਕਿ ਤੂੰ ਬੰਦਾ ਹੈ, ਤੂੰ ਬੰਦਿਆਂ ਵਾਲੇ ਕਰਮ ਕਰ, ਤੂੰ ਜਿਹੜੇ ਦਾਅਵੇ ਕਰਕੇ ਆਇਆ, ਜਿਹੜਾ ਵਾਅਦਾ ਕਰਕੇ ਆਇਆ, ਉਸ ਵਾਅਦੇ ਨੂੰ ਨਿਭਾਉਣਾ ਕਰ।
ਆਖਰਕਾਰ ਗੁਰਬਾਣੀ ਵੀ ਮਨੁੱਖ ਨੂੰ ਹੀ ਸਮਝਾਉਂਦੀ ਹੈ। ਗੁਰੂ ਪਿਆਰ ਵਾਲਿਓ, ਗੁਰਬਾਣੀ ਦਾ ਜਿਹੜਾ ਤਨ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੇ ਕੋਈ ਕਵੇ ਨਾ ਵੀ ਇਹ ਗੁਰਬਾਣੀ ਮੈਂ ਪੜ੍ਹਦਾ ਤੇ ਇਹ ਗੁਰਬਾਣੀ ਮੇਰੇ ਤਨ ਦੇ ਨਾਲ ਸੰਬੰਧ ਹੈ, ਨਹੀਂ, ਗੁਰਬਾਣੀ ਦਾ ਤਨ ਦੇ ਨਾਲ ਕੋਈ ਸੰਬੰਧ ਨਹੀਂ ਹੈ। ਗੁਰਬਾਣੀ ਨੇ ਜੇ ਸਮਝਾਉਣਾ ਹੈ ਤੇ ਮਨ ਨੂੰ ਸਮਝਾਉਣਾ ਹੈ, ਕਿਉਂਕਿ ਜਿਹੜਾ ਤਨ ਹੈ ਨਾ, ਤਨ ਦੇ ਉੱਤੇ ਤਾਂ ਅਨੇਕਾਂ ਕੈਮੀਕਲ ਲਾ ਕੇ ਇਸ ਨੂੰ ਸਵਾਰਿਆ ਜਾ ਸਕਦਾ ਹੈ। ਤਨ ਨੂੰ ਠੀਕ ਕਰਨ ਦੇ ਵਾਸਤੇ ਅਨੇਕਾਂ ਮੈਡੀਸਨ ਬਣੇ ਨੇ, ਪਰ ਗੁਰਮੁਖ ਪਿਆਰਿਓ, ਜਿਹੜਾ ਮਨ ਹੈ ਨਾ, ਮਨ ਨੂੰ ਸਵਾਰਨ ਵਾਸਤੇ, ਮਨ ਨੂੰ ਠੀਕ ਕਰਨ ਵਾਸਤੇ ਅੱਜ ਤੱਕ ਦੁਨੀਆ ਦਾ ਕੋਈ ਐਸਾ ਕੈਮੀਕਲ ਨਹੀਂ ਬਣਿਆ ਜਿਹੜਾ ਮਨ ਠੀਕ ਹੋ ਜਾਵੇਗਾ। ਮਨ ਨੇ ਜੇ ਠੀਕ ਹੋਣਾ ਹੈ, ਮਨ ਨੇ ਜੇ ਸਿੱਧੇ ਰਸਤੇ ਜਾਣਾ ਹੈ, ਮਨ ਨੇ ਜੇ ਕੁਰਹਿਤਾਂ ਤੋਂ ਬਚਣਾ ਹੈ, ਮਨ ਨੇ ਜੇ ਬਿਮਾਰੀਆਂ ਤੋਂ ਬਚਣਾ ਹੈ, ਤਾਂ ਇਹਨੂੰ ਕੇਵਲ ਤੇ ਕੇਵਲ ਗੁਰਬਾਣੀ ਦਾ ਹੀ ਆਸਰਾ ਲੈਣਾ ਪਵੇਗਾ, ਕਿਉਂਕਿ ਗੁਰਬਾਣੀ ਦੇ ਨਾਲ ਹੀ ਇਹਦਾ ਸੰਬੰਧ ਹੈ। ਗੁਰਬਾਣੀ ਨੇ ਮਨ ਨੂੰ ਸਮਝਾਉਣਾ ਹੈ। ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਮਨ ਹੈ ਜਿਹੜਾ ਸਾਰਾ ਕੁਝ ਜਾਣਦਾ ਹੈ, ਹਰ ਇੱਕ ਚੀਜ਼ ਜਾਣਦਾ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ, ਇਸ ਤਰ੍ਹਾਂ ਹੋਵੇਗਾ। ਤੁਰੇ ਜਾਂਦੇ ਆ ਕੋਈ ਰਸਤੇ ਦੇ ਵਿੱਚ ਕੋਈ ਘਟਨਾਕ੍ਰਮ ਹੋ ਜਾਵੇ ਨਾ, ਤੇ ਉੱਥੇ ਵੀ ਮਨ ਹੈ ਜਿਹੜਾ ਸਾਨੂੰ ਇੱਕ ਵਾਰ ਠੋਕਰ ਜ਼ਰੂਰ ਮਾਰਦਾ ਹੈ ਕਿ ਇਸ ਤਰ੍ਹਾਂ ਜੇ ਕਰੇਗਾ ਇਹ ਚੰਗਾ ਹੋਵੇਗਾ, ਤੇ ਜੇ ਇਹਨੂੰ ਇਸ ਤਰ੍ਹਾਂ ਤੂੰ ਨਾ ਕੀਤਾ ਤੇ ਮਾੜਾ ਹੋ ਜਾਣਾ। ਬੜਾ ਕੁਛ ਮਨ ਹੈ, ਪਰ ਮਨ ਜਿਹੜਾ ਇਹ ਸਮਝਦਾ ਕਿਵੇਂ ਹੈ?